ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ, ਉਹ ਲੈਣਾ ਨਹੀਂ?
ਨਾ, ਅਸੀਂ ਨੀ ਲੈਣਾ। ਨਸ਼ੇ ਹਟਾ ਦੇਣ, ਬੱਚਿਆਂ ਨੂੰ ਮਜ਼ੇ ਮਰੀ ਜਾਂਦੇ, ਉਹਨਾਂ ਨੂੰ ਉਹ ਕਰਨ। ਦੋ ਦੋ ਬੱਚੇ ਨੇ, ਉਹ ਵੀ ਨਸ਼ੇ ਨੇ, ਤਿੰਨ ਨੇ, ਉਹ ਵੀ ਨਸ਼ੇ ਨੇ।
ਚਾਹੇ ਬੀਜੇਪੀ ਹੋਊਗੀ, ਚਾਹੇ ਕਾਂਗਰਸ ਹੋਊਗੀ, ਇਹ ਪੰਜਾਬ ਦਾ ਕਦੇ ਵੀ ਭਲਾ ਨਹੀਂ ਸਮਝਦੀਆਂ। ਇੱਕ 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 ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦਾ
ਪਾਰਟੀ ਅੱਗੇ ਜਾ ਰਹੀ ਹੈਗੀ?
ਕਾਂਗਰਸ ਵਜਾਊ ਜੀ।
ਕਾਂਗਰਸ।
ਬਾਠ ਦਾ ਤੇ ਕਾਲੇ ਢਿੱਲੋਂ ਦਾ ਮੁਕਾਬਲਾ ਹੈ। ਅਸੀਂ ਸਾਰੇ ਜਿਹੜੇ ਬੈਠੇ ਆ ਸਾਰੇ, ਅਸੀਂ ਤਾਂ ਕਾਲੇ ਢਿੱਲੋਂ ਨੂੰ, ਕਾਂਗਰਸ ਨੂੰ ਵੋਟ
ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਨਾ ਨਾ, ਮੌਜੂਦਾ ਨੇ।
ਗੱਪੀ ਹੈ ਜਮਾ ਸਿੱਧਾ ਹੀ ਸਿੱਧਾ ਕਹਿੰਦੇ ਆ।
ਅੱਛਾ।
ਪਹਿਲਾਂ ਪਾਰਟੀਆਂ ਜ਼ਰੂਰ, ਪਰ ਹੁਣ ਗੱਪੀ ਹੈ।
ਕਿਹੜੀ ਪਾਰਟੀ ਨੂੰ ਪਾਉਂਗੇ ਵੋਟ?
ਆਪਾਂ ਤਾਂ ਮਾਨ ਨੂੰ ਪਾਵਾਂਗੇ ਜੀ।
ਮਾਨ, ਭਗਵੰਤ ਮਾਨ।
ਸਿਮਰਨਜੀਤ ਮਾਨ।
ਹਾਂ, ਠੀਕ ਹੈ ਕੋਈ, ਠੀਕ ਹੈ।
ਕਿਵੇਂ ਚੱਲ ਰਿਹਾ ਵੋਟਾਂ ਦਾ?
ਵਧੀਆ ਮਾਹੌਲ ਚੱਲਦਾ ਜੀ।
ਬਹੁਤ ਵਧੀਆ ਮਾਹੌਲ ਚੱਲ।
ਹਾਂ ਜੀ।
ਕਿਹੜੀ ਸਰਕਾਰ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਐਤਕੀ?
ਪਾਰਟੀ ਦੀ ਕਾਂਗਰਸ ਦੀ ਲੱਗਦਾ ਜੀ।
ਹੈ ਜੀ?
ਕਾਂਗਰਸ ਪਾਰਟੀ ਦਾ ਲੱਗਦਾ ਜੀ।
ਕਾਂਗਰਸ ਪਾਰਟੀ, ਕਾਲਾ ਢਿੱਲੋਂ।
ਹਾਂ ਜੀ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਨਹੀਂ ਜੀ, ਉਹ ਤੋਂ ਨਹੀਂ ਖੁਸ਼ ਹੈਗੇ ਜੀ। ਉਹਨੇ ਤਾਂ ਭੱਠਾ ਬਹਾਰ ਛੱਡਿਆ ਜਨਤਾ ਦਾ।
ਠੀਕ ਹੈ, ਜਿਵੇਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦਿੱਲੀ ਦੇ ਅਰਵਿੰਦ ਕੇਜਰੀਵਾਲ ਵੀ ਹੱਕ ਚ ਆਏ ਸੀ Harinder ਧਾਲੀਵਾਲ ਦੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਆਈ ਤਾਂ ਸਾਰੇ ਜਾਂਦੇ ਨੇ ਜੀ। ਹਾਂਜੀ, ਆਉਂਦਾ ਹੁਣ ਹਰੇਕ ਆਉਂਦਾ ਹੈ। ਜਾਣੀ
ਜਿਵੇਂ ਜਿਹੜੀ ਪਿੰਡਾਂ ਦੀ ਸੱਥ ਦੀ ਆਵਾਜ਼ ਆ ਗਈ, ਉਹ ਕੀ ਕਹਿੰਦੀ ਆ?
ਉਹ ਤਾਂ ਇਹੀ ਹੈ ਜੀ, ਇੱਕ ਤਾਂ ਬਾਠ ਦਾ ਵਾਲਾ ਜ਼ੋਰ ਹੈ, ਇੱਕ ਇਹਦਾ ਕਾਂਗਰਸ ਦਾ। ਹਾਂਜੀ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ?
ਹਾਂਜੀ, ਨਹੀਂ ਜੀ।
ਜੀ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਜੀ?
ਠੀਕ ਆ ਜੀ, ਵਧੀਆ।
ਤੇ ਕਿਵੇਂ ਦੇਖਦੇ ਹੋ, ਵੋਟਾਂ ਆ ਗਈਆਂ, ਪਿੰਡ ਸੰਘੇੜੇ ਦੇ ਵਿੱਚ ਖੜਿਆ, ਸੱਥਾਂ ਦੀ ਆਵਾਜ਼ ਕੀ ਕਹਿੰਦੀ ਹੈਗੀ?
ਸੱਥਾਂ ਦੀ ਆਵਾਜ਼ ਤਾਂ ਸਾਨੂੰ ਇਹੀ ਕਹਿੰਦੀ ਹੈ ਵੀ ਕਾਂਗਰਸ ਕਾਲਾ ਢਿੱਲੋਂ ਜਿੱਤੂਗਾ। ਇੱਥੇ ਕੱਲ ਰਾਜਾ ਵੜਿੰਗ ਵੀ ਆਇਆ ਸੀਗਾ, ਉੱਥੇ ਵੀ ਬਹੁਤ ਜ਼ਿਆਦਾ ਇਕੱਠ ਸੀਗਾ। ਇਹ ਤੇ ਬਾਠ ਦਾ ਤੇ ਕਾਲੇ ਢਿੱਲੋਂ ਦਾ ਮੁਕਾਬਲਾ ਹੈ। ਅਸੀਂ ਸਾਰੇ ਜਿਹੜੇ ਬੈਠੇ ਆ ਸਾਰੇ, ਅਸੀਂ ਤਾਂ ਕਾਲੇ ਢਿੱਲੋਂ ਨੂੰ, ਕਾਂਗਰਸ ਨੂੰ ਵੋਟ ਪਾਵਾਂਗੇ।
ਨਹੀਂ, ਕਿਤੇ ਆਏ ਤਾਂ ਨਹੀਂ ਹੈਗਾ ਵੀ ਆਪਾਂ ਜਿਹੜੇ ਇੱਥੇ ਸਾਰੇ ਜਣੇ ਬੈਠੇ ਨੇ ਉਹ ਇਕੱਲੇ ਕਾਂਗਰਸ ਦੇ ਸਮਰਥਕ ਹੋਣ?
ਹਾਂ, ਸਾਰੇ ਕਾਂਗਰਸ ਦੇ ਸਮਰਥਕ ਨੇ ਜੀ।
ਵੀ ਇੰਨੇ ਕੰਮ ਕੀਤੇ ਨੇ ਕਾਂਗਰਸ ਨੇ?
ਕਾਂਗਰਸ ਵਧੀਆ ਜੀ, ਸਾਨੂੰ ਤਾਂ ਕੰਮ ਆ ਮੁੰਡਾ ਜਿਹੜਾ ਕਾਲਾ ਢਿੱਲੋਂ ਹੋਇਆ ਵਧੀਆ, ਸਾਰੇ ਆਉਂਦਾ ਸਾਡੇ ਭੋਗਾਂ ਤੇ ਸਾਰੇ ਆਉਂਦਾ, ਵਧੀਆ ਨਰਮ ਬੰਦਾ।
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਮੌਜੂਦਾ ਸਰਕਾਰ ਨੇ ਤਾਂ ਸਾਰਾ ਭੱਠਾ ਬਿਠਾਤਾ ਜੀ। ਇਹਨੂੰ ਤਾਂ ਇੱਕ ਸਾਰੇ ਸਾਡੇ ਤਾਂ ਜ਼ੀਰੋ ਹੀ ਸਮਝਦੇ ਆ, ਕੋਈ ਇਹਨੂੰ ਇੱਥੇ ਸੱਦ ਨਹੀਂ ਰਿਹਾ। ਬਾਅਦ ਚ ਉੱਥੇ ਭਗਵੰਤ ਮਾਨ ਆਇਆ ਸੀਗਾ, ਕੇਜਰੀਵਾਲ ਆਇਆ, ਉਹਨੂੰ ਵੀ ਕੱਲ ਉੱਥੇ ਪੁਲ ਤੇ ਕਹਿੰਦੇ ਘੇਰਿਆ ਗਿਆ।
ਕੇਜਰੀਵਾਲ ਨੂੰ। ਸਤਿ ਸ਼੍ਰੀ ਅਕਾਲ। ਕਿਵੇਂ ਲੱਗਦਾ ਵੋਟਾਂ ਦੇ ਹਰੇਕ ਕੈਂਡੀਡੇਟ ਪਿੰਡਾਂ ਦੇ ਵਿੱਚ ਆਉਂਦਾ, ਵੋਟਾਂ ਮੰਗਦਾ।
ਹਾਂਜੀ।
ਕਿਹੜੀ ਪਾਰਟੀ ਦਾ ਐ ਲੱਗਦਾ ਵੀ ਆਹ ਪਾਰਟੀ ਜਿੱਤ ਜੂਗੀ?
ਪੁੱਤ, ਪਾਰਟੀ ਦਾ ਕੀ ਪਤਾ ਹੈ ਨਾ ਕਿਹੜੀ
ਨਹੀਂ, ਤੁਸੀਂ ਪਿੰਡਾਂ ਦੇ ਵਿੱਚ ਇਕੱਠ ਦੇਖਦੇ ਹੋ ਵੀ ਆਹ ਪਾਰਟੀ ਨਾਲ ਇੰਨਾ ਇਕੱਠ ਆ, ਇਹਦੇ ਨਾਲ ਇੰਨਾ ਕੁ, ਕਿਵੇਂ ਲੱਗਦਾ?
ਇਕੱਠ ਤਾਂ ਪਤਾ ਐ ਆ, ਗੱਲ ਸੁਣ ਮੇਰੀ, ਇਕੱਠ ਤਾਂ ਹੁਣ ਜੇ ਇਕੱਠ ਦਿਖਾਉਣ ਦੇ ਮਾਰੀ ਅਗਲਾ ਕੋਈ ਕੁਛ ਨਾ ਕੁਛ ਕਰਦਾ ਹੀ ਹੈ, ਹਨਾ? ਤਾਂ ਕਰਕੇ ਹੋ ਜਾਂਦਾ ਇਕੱਠ। ਪਾਉਣੇ ਤੇ ਵੋਟ ਜਿੱਥੇ ਹੈ, ਜਿੱਥੇ ਮਨ ਕਰੂ ਆਪਦਾ, ਹੈਨਾ, ਉੱਥੇ ਪਾਵਾਂਗੇ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਉਦੋਂ ਪੁੱਤ ਉਹਦੀ ਸੋਚਾਂਗੇ ਜਦੋਂ ਪਾਵਾਂਗੇ, ਹੈਨਾ।
ਵੀ
ਆਪਾਂ ਕਿਹੜਾ ਕਿਸੇ ਤੋਂ ਕੁਛ ਲੈਣਾ, ਆਪਾਂ ਲੈਣਾ ਨਹੀਂ ਕਿਸੇ ਤੋਂ ਕੁਛ। ਆਪਦੀ ਮਨ ਜਿੱਥੇ ਜੀ ਕਰੂ ਆਪਦਾ ਉੱਥੇ ਪਾਵਾਂਗੇ।
ਨਹੀਂ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ, ਉਹ ਲੈਣਾ ਨਹੀਂ?
ਨਾ, ਅਸੀਂ ਨੀ ਲੈਣਾ। ਨਸ਼ੇ ਹਟਾ ਦੇਣ, ਬੱਚਿਆਂ ਨੂੰ ਮਜ਼ੇ ਮਰੀ ਜਾਂਦੇ, ਉਹਨਾਂ ਨੂੰ ਉਹ ਕਰਨ।
ਮਾਤਾ ਦਾ ਕਹਿਣਾ ਵੀ ਭਗਵੰਤ ਮਾਨ ਸਾਹਿਬ ਨੇ ਜੋ 1000 ਰੁਪਏ ਕਿਹਾ ਹੋਇਆ, ਸਾਨੂੰ ਉਹ ਨਹੀਂ ਚਾਹੀਦਾ, ਸਾਡੇ ਜਿਹੜੇ ਨਸ਼ਾ ਵਿਕ ਰਿਹਾ ਸਰੇਆਮ, ਉਹ ਬੰਦ ਹੋਣਾ ਚਾਹੀਦਾ।
ਵੀ ਬੱਚੇ ਮਰੀ ਜਾਂਦੇ ਨੇ ਮਾਵਾਂ ਦੇ ਪੁੱਤ ਪੁੱਤ, ਦੋ ਦੋ ਬੱਚੇ ਨੇ, ਉਹ ਵੀ ਨਸ਼ੇ ਨੇ, ਤਿੰਨ ਨੇ, ਉਹ ਵੀ ਨਸ਼ੇ ਨੇ। ਇਹ ਤਾਂ ਕਹਿੰਦੇ ਉਹਨਾਂ ਦੀ ਜ਼ਿੰਦਗੀ ਬਚਾਉਣ, ਅਸੀਂ ਕੁਛ ਨਹੀਂ।
ਸਾਫ਼ ਮਾਤਾ ਦੇ ਅੱਖਾਂ 'ਚੋਂ ਦਰਦ ਦਿਖ ਰਿਹਾ। ਸਾਡੀ ਵੀ ਅਪੀਲ ਆ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਵੀ ਬੀਬੀਆਂ ਨੂੰ ਜੋ ਤੁਸੀਂ 1000 ਰੁਪਇਆ ਐਲਾਨ ਕੀਤਾ, ਉਹ ਬੀਬੀਆਂ ਨੂੰ 1000 ਨਹੀਂ ਚਾਹੀਦਾ। ਜਿਹਦਾ ਪੁੱਤ 1000 ਦਾ ਨਸ਼ਾ ਕਰਦਾ ਹੋਵੇ, ਉਹਨੂੰ 1000 ਉਹ ਕੀ ਪਾਊਗਾ? ਜੀ ਜੀ।
ਨਾ, 1000 ਰੁਪਏ ਪੁੱਤ ਹੋਰ ਕਮਾ ਲੈਣਗੇ ਬੱਚੇ, ਜੇ ਠੀਕ ਹੋਣਗੇ ਉਹੀ ਕਮਾਉਣਗੇ। ਆਪਾਂ ਯਾਰ ਉਹਨਾਂ ਦਾ ਕੀ ਕਰਨਾ ਗਾ? ਆਪਾਂ ਤਾਂ ਕਹਿੰਦੇ ਬੱਚੇ ਨੂੰ ਨਸ਼ੇ ਹਟਾਉਣ।
ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਮਾਹੌਲ ਆ ਵੋਟਾਂ ਦਾ?
ਵੋਟਾਂ ਦਾ ਮਾਹੌਲ ਵਧੀਆ ਭਾਈ।
ਹਾਂ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈਗੀ?
ਕਾਂਗਰਸ ਵਜਾਊ ਜੀ।
ਕਾਂਗਰਸ?
ਹਾਂ।
ਕਿਹੜੀ ਗੱਲੋਂ?
ਵਧੀਆ ਕੰਮ ਕਰਦੀ ਹੈ, ਇਹਦਾ ਗੱਪ ਵੜਦੇ ਨੇ ਸਾਰੇ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਨਾ ਨਾ, ਮੌਜੂਦਾ ਨੇ।
ਗੱਪੀ ਹੈ ਜਮਾ, ਸਿੱਧਾ ਹੀ ਸਿੱਧਾ ਕਹਿੰਦੇ ਆ।
ਅੱਛਾ।
ਪਹਿਲਾਂ ਪਾਰਟੀਆਂ ਜ਼ਰੂਰ, ਪਰ ਹੁਣ ਗੱਪੀ ਹੈ। ਹਾਂ।
ਨਹੀਂ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਤਾਂ ਕਾਂਗਰਸ ਨੂੰ ਹੀ ਪਾਵਾਂਗੇ ਹੁਣ ਸਾਰੇ।
ਕਾਂਗਰਸ ਨੂੰ?
ਹਾਂ, ਕਾਂਗਰਸ ਕਨੀ ਜਾਣਗੇ ਸਾਰੇ।
ਨਹੀਂ, ਕੰਮ ਕਰੇ ਨੇ ਕਾਂਗਰਸ ਨੇ?
ਕਾਂਗਰਸ ਨੇ ਕਰੇ ਜਾਂ ਇਹ ਕਰੇ ਨੇ, ਉਹਨੇ ਪਹਿਲਾਂ ਕਰੇ ਨੇ, ਬਾਦਲ ਨੇ ਤੇ ਉਹਨੇ ਪਹਿਲਾਂ ਕਰੇ ਨੇ। ਬਾਦਲ ਵੀ ਕਰਦਾ ਰਿਹਾ, ਉਹ ਵੀ ਕਰਦਾ ਰਿਹਾ, ਪਹਿਲਾਂ ਕਰਦੇ ਰਹੇ ਨੇ। ਇਹਨਾਂ ਤੇ ਡੱਕੇ ਨਹੀਂ ਕਰਿਆ ਕੁਛ।
ਜੀ, ਜਿਵੇਂ ਲੋਕ ਕਹਿ ਰਹੇ ਨੇ ਵੀ ਇਹਨਾਂ ਨੇ ਜਿਹੜੇ ਝਾੜੂ ਵਾਲੇ ਤੁੱਕੇ ਲੋਕ ਨੇ, ਉਹਨਾਂ ਨੇ ਕਾਂਗਰਸ ਤੇ ਅਕਾਲੀ ਚੰਗੇ ਕਹਾਤੇ।
ਹਾਂ, ਚੰਗੇ ਚੰਗੇ ਉਹ ਨਹੀਂ ਸਮਝਦਾ ਉਹ।
ਕੋਈ ਕੰਮ ਦੱਸੋ ਬਾਪੂ ਜੀ ਜਿਹੜਾ ਕਾਂਗਰਸ ਦੀ ਸਰਕਾਰ 'ਚ ਹੋਇਆ ਹੋਵੇ।
ਕਿਹੜਾ ਨਹੀਂ ਹੋਇਆ ਜੀ?
ਦੱਸੋ, ਪੁੱਛ ਲੈ।
ਕਾਰਡ ਨਹੀਂ ਨਹੀਂ ਲੱਗੀਆਂ, ਮੋਟਰਾਂ ਨਹੀਂ ਲੱਗੀਆਂ, ਬੋਲੋ ਕੀ ਨਹੀਂ ਹੋਇਆ?
ਪੁੱਛ ਲੈ, ਕਹਿੰਦੇ ਨੇ ਪੁੱਛ ਲੈ।
ਵਿੱਚ ਲੋਕ ਕਹਿ ਰਹੇ ਨਹੀਂ, ਵਿੱਚ ਲੋਕ ਕਹਿ ਰਹੇ ਨੇ ਵੀ ਜਿਹੜਾ 84 ਤੇ ਹਮਲਾ ਹੋਇਆ, ਉਹ ਕਾਂਗਰਸ ਦੀ ਸਰਕਾਰ ਦੇ ਰਾਜ ਵਿੱਚ ਹੋਇਆ ਸੀ।
ਸੜਕਾਂ ਨਹੀਂ ਬਣੀਆਂ। ਉਹ ਹੋ ਗਿਆ ਜੀ, ਹੋ ਜਾਂਦਾ, ਕੋਈ ਗੱਲ ਨਹੀਂ, ਇਹ ਤਾਂ।
ਧੋਖਾ ਹੋਈ ਜਾਂਦਾ।
ਧੋਖਾ ਹੋ ਜਾਂਦਾ, ਭੁਲੇਖੇ ਲੱਗ ਜਾਂਦੇ ਨੇ।
ਨਹੀਂ, ਜਿਹੜਾ ਅਕਾਲ ਤਖਤ ਢਾਇਆ ਗਿਆ, ਉਹ ਹੋਣ ਦਿੱਤਾ ਜਾਂਦਾ ਹੈ?
ਹੈਂ, ਉਹ ਨਹੀਂ ਜੀ, ਉਹ ਹੋਣਾ ਨਹੀਂ ਚਾਹੀਦਾ, ਉਹ ਮਜਬੂਰੀ ਹੋ ਗਈ।
ਅਕਾਲ ਤਖਤ ਢਾਉਣ ਦੀ ਮਜਬੂਰੀ ਹੋ ਗਈ?
ਮਜਬੂਰੀ ਸੀ।
ਜੀ ਜੀ।
ਜਦੋਂ ਹੁਣ ਆਪਾਂ ਪੰਗੇ ਲੈ ਲੈ ਉੱਥੇ ਵੜੀ ਜਾਂਦੇ ਆ। ਗੁਰੂ ਘਰ ਧਰਮ ਦੀ ਖਾਤਰ ਹੁੰਦੀ ਆ, ਪਾਠ ਪੂਜਾ ਹੋਣ ਵਾਸਤੇ, ਉੱਥੇ ਕੋਈ ਲੜਾਈਆਂ ਵਾਸਤੇ ਤਾਂ ਨਹੀਂ ਹੁੰਦਾ ਗੁਰੂ ਘਰ।
ਹਾਂ, ਲੜਾਈ ਦੀ ਪਹਿਲ ਕਿਹਨੇ ਕੀਤੀ ਸੀ? ਐਮਰਜੈਂਸੀ ਲਾਈ ਸੀ ਕਾਂਗਰਸ ਦੀ?
ਐਮਰਜੈਂਸੀ ਕਾਂਗਰਸ ਨੇ ਲਾਈ, ਲਾਉਣੀ ਤਾਂ ਫਿਰ ਸਰਕਾਰ ਨੂੰ ਪੈਂਦੀ ਹੈ ਜੀ।
ਵੀ ਜੋ ਕਹੇ ਤੁਸੀਂ ਵੀ ਉਹ ਮਜਬੂਰੀ ਬਣ ਗਈ ਸੀ ਉਹਨਾਂ ਦੀ।
ਮਜਬੂਰੀ ਬਣ ਗਈ, ਮਜਬੂਰੀ ਤੋਂ ਹੀ ਬੰਦਾ ਕਰਦਾ, ਜੀ ਤਾਂ ਕਰਦਾ ਨਹੀਂ ਕਿਸੇ ਦਾ ਕਰਨ ਨੂੰ।
ਚਲੋ, ਜਿਵੇਂ ਮੌਜੂਦਾ ਸਰਕਾਰ ਕਹਿੰਦੀ ਸੀ ਅਸੀਂ ਵੀ ਮੰਡੀਆਂ ਦੇ ਵਿੱਚੋਂ ਦਾਣਾ ਦਾਣਾ ਚੱਕਾਂਗੇ, ਚੱਕਿਆ ਗਿਆ ਆਪਣੇ?
ਬਿਲਕੁਲ ਚੱਕਿਆ ਗਿਆ।
ਸਾਰਾ ਅਸੀਂ ਰੁਲਦੇ ਫਿਰਦੇ ਨੇ ਸਾਰੇ, ਚੱਕਿਆ ਕਿਹੜਾ ਗਿਆ?
ਡੀਏਪੀ ਮਿਲ ਗਈ?
ਮਿਲ ਗਿਆ।
ਡੀਏਪੀ ਦਾ ਇਹ ਮਿਲ ਤਾਂ ਗਿਆ, ਜਾਣੇ ਦੋ ਤਿੰਨ ਵਾਰੀ ਲਿਆ, ਇੱਕ ਤੇ ਦੋ ਬੋਰੀਆਂ ਮਿਲ ਗਈਆਂ ਤੇ ਇੱਕ ਮਿਲ ਗਈ, ਦੋ ਮਿਲ ਗਈਆਂ, ਬਸ ਆਹ ਲਿਆਏ ਆ, ਪੂਰੇ ਨਹੀਂ ਹੋਇਆ।
ਤੇ ਟੱਕਰ ਕਿਹੜੀ ਪਾਰਟੀ ਨਾਲ ਮੰਨਦੇ ਹੋ? ਚਲੋ ਆਪਾਂ
ਸਾਨੂੰ ਨਹੀਂ ਪਤਾ ਹੈ, ਜੇ ਤਾਂ ਵੋਟ ਜੇ ਪਾਉਣੀ ਆ ਪਾ ਦਿਆਂਗੇ ਚੁੱਪ ਕਰਕੇ, ਕੋਈ ਟੱਕਰ ਦਾ ਨਹੀਂ ਪਤਾ।
ਅਨਪੜ੍ਹ ਬੰਦੇ ਹਾਂ, ਕਾਂਗਰਸ ਨੂੰ ਪਾ ਦਿਆਂਗੇ। ਅਨਪੜ੍ਹ ਹੋ ਜੀ?
ਅਨਪੜ੍ਹ ਆ, ਸਾਨੂੰ ਕੋਈ ਪਤਾ ਨਹੀਂ।
ਗੂਠਾ ਸਾਪ ਹੋ?
ਗੂਠਾ ਸਾਹਿਬ।
ਕਿਹੜੀ ਪਾਰਟੀ ਨਾਲ ਵੀ ਐਂ ਲੱਗਦਾ ਹੁੰਦਾ ਵੀ ਆਹ ਦੋ ਬੰਦੇ ਭਿੜਨਗੇ ਭਿੜਨਗੇ?
ਅਸੀਂ ਤਾਂ ਦੇਖੋ ਜੀ ਕਿਸਾਨ ਯੂਨੀਅਨ ਵਾਲੇ ਹਾਂ। ਅਸੀਂ ਕਿਸੇ ਨੂੰ ਵੋਟ ਨਹੀਂ ਅਸੀਂ ਪਾਉਣੀ। ਠੀਕ ਹੈ, ਸਾਡੇ ਮੰਡੀਆਂ 'ਚ ਇਹਨੇ ਕਿਸਾਨਾਂ ਦਾ ਬੁਰਾ ਹਾਲ ਕਰਤਾ।
ਕਿਹੜੀ ਯੂਨੀਅਨ ਨਾਲ ਆਪਾਂ?
ਅਸੀਂ ਡਕੌਂਦਾ ਯੂਨੀਅਨ ਦਾ।
ਡਕੌਂਦਾ ਯੂਨੀਅਨ।
ਹਾਂਜੀ। ਤੇ
ਭਗਵੰਤ ਮਾਨ ਸਰਕਾਰ ਕਹਿੰਦੀ ਮੰਡੀਆਂ 'ਚ ਦਾਣਾ ਦਾਣਾ ਚੱਕਾਂਗੇ।
ਨਹੀਂ ਚੱਕਿਆ, ਇੱਕ ਜਮਾ 26 ਜਮਾ ਬੇੜਾ ਬਹਿ ਗਿਆ 26 ਦਾ ਜਮਾ। 800 ਨੂੰ ਮੰਗਦੇ ਨੇ, 1500 ਨੂੰ ਮੰਗਦੇ ਨੇ। 26 ਕਹਿੰਦੇ ਇਹਨੇ ਕਹਿ ਕੇ ਸਾਤੋਂ ਲਵਾਈ ਹੈ, ਪਰ ਹੁਣ ਚੱਕਿਆ ਦਾਣਾ ਇੱਕ ਵੀ ਨਹੀਂ।
ਨਹੀਂ, MSP ਦਾ ਰੇਟ ਤਾਂ 2400 ਕੁਛ ਰੁਪਈਏ ਹੈਗਾ।
ਐਮਸੀ ਤਾਂ ਹੋ ਗਿਆ, ਹੁਣ ਜਾ ਕੇ ਦੇਖ ਲਓ, 1500 ਤੋਂ ਮੰਗਦੇ ਨੇ, 800 ਨੂੰ ਮੰਗਦੇ ਨੇ 26। ਅਸੀਂ ਨਹੀਂ ਦੇਣੀ।
ਕਾਰਨ ਕੀ ਆ ਉਹਦਾ?
ਉਹਦਾ ਕਾਰਨ ਸਾਨੂੰ ਕੀ ਹੈ, ਇਹਨੇ ਆਪ ਲਵਾਈ ਹੈ।
ਜ਼ਿੰਮੇਵਾਰ ਕੌਣ ਹੈ ਇਹਦਾ?
ਜ਼ਿੰਮੇਦਾਰ ਤਾਂ ਕੋਈ ਨਹੀਂ, ਜ਼ਿੰਮੇਦਾਰ ਤਾਂ ਇਹੀ ਬਣ ਗਿਆ ਫਿਰ।
ਕੌਣ?
ਇਹਨੇ ਕਦੋਂ ਲਵਾਈ ਹੈ ਤੇ ਇਹ ਚੁਕਾਉਂਦਾ।
ਕੌਣ ਬਣਿਆ?
ਭਗਵੰਤ ਮਾਨ।
ਭਗਵੰਤ ਮਾਨ।
ਹਾਂ, ਇਹਨੇ ਬੁਰਾ ਹਾਲ ਕਰਤਾ ਕਿਸਾਨਾਂ ਦਾ, ਕਹਿ ਕਹਿ ਕੇ ਵੀ 26 ਲਾਓ, 26 ਲਾਓ। ਹੁਣ ਖਰੀਦਦਾ ਨਹੀਂ। ਹੁਣ ਸੈਲਰਾਂ ਵਾਲੇ ਕਹਿੰਦੇ ਪੀੜੀ।
ਨਹੀਂ, ਕੱਲ੍ਹ ਜਦੋਂ ਅਰਵਿੰਦ ਕੇਜਰੀਵਾਲ, ਦਿੱਲੀ ਦੇ ਕਰਨਵੀਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਰਨਾਲੇ ਆਏ, ਤੁਸੀਂ ਜਾਣਾ ਸੀ, ਉਹਨਾਂ ਨਾਲ ਗੱਲਬਾਤ ਕਰਨੀ ਸੀ।
ਉੱਥੇ ਸਾਰੀ ਗੱਲਬਾਤ ਨਹੀਂ ਹੋਈ, ਪਰ ਕੋਈ ਮੰਡੀਆਂ 'ਚ ਕੋਈ ਕਿਤੇ ਅਸੀਂ ਕਿਤੇ ਬਿਜਾਈ ਕਰਦੇ ਹਾਂ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਮੈਂ ਮੰਡੀਆਂ 'ਚ ਜਾ ਜਾ ਕੇ ਦੇਖ ਰਿਹਾ।
ਕੁਛ ਨਹੀਂ ਕਰ ਰਿਹਾ, ਐਵੇਂ ਇੱਕ ਗੱਲਾਂ ਝੂਠ ਮਾਰ ਕੇ ਤੁਰ ਜਾਂਦਾ ਹੈ। ਪਰ ਅਸੀਂ ਇਹ ਇੱਕ ਸਾਡਾ ਕੱਲਾ ਕੱਲਾ ਬੰਦਾ ਮੰਡੀਆਂ 'ਚ ਬੈਠਾ ਹੈ, ਕੱਲਾ ਕੱਲਾ ਖੇਤਾਂ 'ਚ ਤੁਰਿਆ ਫਿਰਦਾ, ਅਸੀਂ ਇਕੱਠ ਕੀ ਕਰਕੇ ਜਾਵਾਂਗੇ ਉੱਥੇ?
ਕਰੋੜਾਂ ਬੰਦੇ ਦਾ ਪੁਲਿਸ ਦਾ ਹੋ ਗਿਆ, ਗੱਲ ਕਿਹੜਾ ਕਰੂ ਉਹਦੇ ਨਾਲ?
ਹਾਂ।
ਨਾ, ਮੈਂ ਨਹੀਂ ਬੋਲਣਾ।
ਨਹੀਂ ਬਾਪੂ ਜੀ, ਮੈਂ ਕੱਲ੍ਹ ਕਿੰਨੇ ਬੰਦੇ ਲਾਤੇ ਸੀ ਕੱਲ੍ਹ ਪੁਲਿਸ ਦੇ?
ਨਹੀਂ, ਮੈਂ ਕਿਹਾ ਇੱਥੇ ਸਾਰੇ ਪੰਜਾਬ ਦੀ ਪੁਲਿਸ ਸੀ।
ਬਰਨਾਲੇ?
ਆਹੋ।
ਅੱਛਾ।
ਇੱਥੇ ਸੰਘੇੜਾ।
ਸੰਘੇੜੇ ਵੀ ਲਾਤੀ ਸੀ।
ਸਾਡੇ ਕੋਠਿਆਂ ਤੇ ਪੁਲਿਸ ਥਾਂ ਥਾਂ ਥਾਂ।
ਹਾਂ।
ਚਾਰ ਚੁਫੇਰੇ ਆ ਗੁਰੂ ਘਰ ਦੇ ਵੀ ਚੜ੍ਹਦੇ, ਉੱਥੋਂ ਮੋੜ ਲਿਆ ਵੀ ਵਾਪਸ ਆ ਜਾ ਭਾਈ, ਤੂੰ ਤਾਹਾਂ ਨਾ ਚੜ੍ਹ।
ਨਹੀਂ, ਮੁੱਖ ਮੰਤਰੀ ਤਾਂ ਕਹਿੰਦੇ ਸੀ ਵੀ ਸਾਨੂੰ ਸਿਕਿਉਰਿਟੀ ਦੀ
ਉਹ ਕਹਿੰਦਾ ਸੀ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਨਹੀਂ ਕਹਿੰਦਾ, ਹੁਣ ਪਤਾ ਨਹੀਂ ਹਜ਼ਾਰਾਂ ਬੰਦਾ ਲਈ ਫਿਰਦਾ ਨਾਲ।
ਹੁਣ ਤਾਂ ਵੀ ਕੋਠਿਆਂ ਤੇ ਚੜ੍ਹ
ਹਾਂ, ਕੋਠਿਆਂ ਤੇ ਚੜ੍ਹ ਤੇ ਕੱਲਾ ਕੱਲਾ।
ਨਹੀਂ, ਡਰ ਕੀ ਆ ਮੁੱਖ ਮੰਤਰੀ ਨੂੰ?
ਪਤਾ ਨਹੀਂ ਕੀ ਡਰ ਹੈ ਸਾਨੂੰ, ਇਹ ਕਿ ਪਤਾ ਨਹੀਂ ਵੀ ਕੀ ਡਰ ਹੋ ਗਿਆ ਉਹਨੂੰ।
ਜੀ, ਜੀ, ਜੀ।
ਹਾਂ, ਅਸੀਂ ਤਾਂ ਵਿਰੋਧ ਆ ਪੂਰਾ।
ਕੋਈ ਲੀਡਰ ਆ ਜਾਏ, ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ, ਹੁਣ ਨਾਲ ਬਿਠਾ ਕੇ ਖੜ ਜਾਣਗੇ।
ਇਹਦੇ ਨਾਲ ਨਾਂ ਲੈਣਾ ਹੀ ਮਾੜਾ ਯਾਰ।
ਮੰਗ ਕੀ ਆ ਤੁਹਾਡੀ, ਮੰਗ ਕੀ ਆ?
ਮੰਗ ਤਾਂ ਅਸੀਂ ਐਮਸੀ ਮੰਗਿਆ, ਹਜੇ ਤਾਈਂ ਐਮਸੀ ਕੋਈ ਮਿਲੀ ਨਹੀਂ। ਤੇ ਆਹ ਦੋ ਫਸਲਾਂ ਤੇ ਸਾਨੂੰ ਦਿੰਦਾ ਹੈ। ਕੋਈ ਹਜੇ ਗੱਲਾਂ ਹੀ ਨੇ ਉਹਨੇ, ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ, ਨਹੀਂ।
ਜੀ, ਜੀ।
ਹਾਂ ਜੀ।
ਸਾਡੇ ਨਾਲ ਇੱਥੇ ਇੱਕ ਕਿਸਾਨ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿਵੇਂ ਦੇਖਦੇ ਹੋ, ਪਿੰਡਾਂ ਦੇ ਵਿੱਚ ਵੋਟਾਂ ਆ ਗਈਆਂ, ਆਪਾਂ ਸੱਥ ਦੇ ਵਿੱਚ ਬੈਠੇ ਆਂਗੇ।
ਹਾਂ।
ਕਿਹੜੀ ਪਾਰਟੀ ਦਾ ਮਾਹੌਲ ਜ਼ਿਆਦਾ ਲੱਗ ਰਿਹਾ?
ਤਾਂ ਕਾਂਗਰਸ ਹੀ ਦਾ ਲੱਗਦਾ ਹੁੰਦਾ।
ਕਾਂਗਰਸ ਦਾ?
ਹਾਂਜੀ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਅਜੇ ਕੁਛ ਨਹੀਂ ਹੋਇਆ। ਉਹ ਤਾਂ ਕਹਿੰਦੇ ਜੀ ਅਸੀਂ 1000 ਰੁਪਇਆ ਪਾਵਾਂਗੇ, ਘਰ ਘਰ ਰਾਸ਼ਨ ਵੰਡਾਂਗੇ, ਸਾਨੂੰ ਕਿਸੇ ਨੇ ਰਾਸ਼ਨ ਨਹੀਂ ਦਿੱਤਾ।
ਠੀਕ ਹੈ।
ਕਿਸੇ ਨੂੰ 1000 ਰੁਪਇਆ ਨਹੀਂ ਆਇਆ ਇੱਥੇ। ਠੀਕ ਹੈ ਨਹੀਂ? ਮੇਰੀ ਤਾਂ ਇੱਕ ਚੁਆਇਸ ਹੈ। ਮੇਰਾ ਕਾਰਡ 5 ਸਾਲ ਹੋ ਗਏ ਕੱਟੇ ਨੂੰ। ਕੇਵਲ ਢਿੱਲੋਂ ਵੇਲੇ ਦਾ ਕੱਟਿਆ ਹੋਇਆ ਹੈ, ਜਦੋਂ ਉਹ ਕਾਂਗਰਸ ਸੀ। ਮੈਂ ਕਹਿ ਕਹਿ ਹੰਬ ਗਿਆ, ਜਿੰਨੇ ਜਿਹੜੇ ਹੁਣ ਵਾਲੇ ਨੇ, ਜਿਹੜੇ ਮੂਹਰੇ ਮੁੱਖ ਫਿਰਦੇ ਨੇ, ਉਹਨਾਂ ਨੂੰ ਵੀ ਕਹਿ ਕੇ ਹੰਬ ਗਿਆ। ਮੈਂ ਫਾਰਮ ਵੀ ਭਰਤੇ, ਪਰ ਮੇਰਾ ਕਾਰਡ ਕਿਸੇ ਨੇ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ।
ਖੇਤੀ ਕਰਦੇ ਹੋ?
ਖੇਤੀ ਮੇਰੇ ਕੋਲ ਥੋੜ੍ਹਾ ਜਿਹਾ ਵਾਹਣੀ ਹੈ ਜੀ।
ਡੀਏਪੀ ਮਿਲ ਗਿਆ ਟਾਈਮ ਨਾਲ?
ਡੀਏਪੀ ਕਿੱਥੇ, ਮੈਂ ਸੁਪਰ ਲਿਆ ਕੇ ਪਾਇਆ, ਡੀਏਪੀ ਤਾਂ ਮਿਲਿਆ ਨਹੀਂ।
ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦੇਣੀ।
ਉਹ ਤਾਂ ਫਿਰ ਘਾਟ ਤਾਂ ਉਹ ਕਹਿੰਦਾ ਅਸੀਂ ਦੇਣਾ ਹੀ ਨਹੀਂ ਕੁਛ, ਘਾਟ ਤਾਂ ਆਪ ਹੀ ਹੈ, ਜੋ ਦਿੱਤਾ ਹੀ ਨਹੀਂ ਕੁਛ ਆਪਾਂ ਨੂੰ, ਆਪਾਂ ਕਿਉਂ ਕਹਾਂਗੇ ਕੋਈ?
ਵੀ ਖੁਸ਼ ਨਹੀਂ ਹੈਗੇ ਸਰਕਾਰ ਤੋਂ?
ਕੁਛ ਨਹੀਂ ਹੈਗੇ।
ਮੰਡੀਆਂ 'ਚੋਂ ਦਾਣਾ ਦਾਣਾ ਜਿਵੇਂ ਉਹਨਾਂ ਨੇ ਕਿਹਾ ਸੀ ਚੱਕਾਂਗੇ, ਚੱਕਿਆ ਗਿਆ?
ਉਹ ਹਜੇ ਉੱਥੇ ਵਿਚਾਰੇ ਰੁਲਦੇ ਤੁਰੇ ਫਿਰਦੇ ਨੇ, ਉਹ ਦੇਖ ਲਓ ਜਾ ਕੇ, ਮੰਡੀਆਂ ਭਰੀਆਂ ਪਈਆਂ ਨੇ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਚਾਹੁੰਦਾ, ਸਾਡੇ ਸਹੂਲਤਾਂ ਪੂਰੀਆਂ ਹੋ ਜਾਣ, ਮੰਗਾਂ ਪੂਰੀਆਂ ਹੋ ਜਾਣ, ਅਸੀਂ ਉਹੀ ਕੀ ਮੰਗ
ਸਰਕਾਰ ਤਾਂ ਕਹਿੰਦੀ ਅਸੀਂ ਮੰਗਾਂ ਪੂਰੀਆਂ ਕਰ ਰਹੇ ਹਾਂ।
ਕਰ ਤੇ ਸਾਡੇ ਤਾਂ ਸਾਨੂੰ ਤਾਂ ਕੋਈ ਨਹੀਂ, ਕੁਛ ਨਹੀਂ, ਨਾ ਕਿਸੇ ਨੇ ਮੰਗ ਪੂਰੀ ਕਰਿਆ, ਨਾ ਕੁਛ ਨਹੀਂ ਕਰਿਆ। ਨਾ ਕਿਸੇ ਨੇ 1000 ਰੁਪਇਆ ਪਾਇਆ, ਨਾ ਕਹਿੰਦੇ ਅਸੀਂ ਰਾਸ਼ਨ ਘਰ ਘਰ ਵੰਡਾਂਗੇ। ਕਿਹਦੇ ਰਾਸ਼ਨ ਆਇਆ ਪਿੰਡਾਂ ਦੇ ਵਿੱਚ, ਦੱਸੋ।
ਕੀ ਲੱਗਦਾ, ਦੁਬਾਰੇ ਜਿੱਤ ਜਾਣਗੇ?
ਮੁਸ਼ਕਲ ਹੈ।
ਕੌਣ ਜਿੱਤੂ?
ਇਹ ਤਾਂ ਉੱਪਰ ਵਾਲਾ ਹੀ ਜਾਣਦਾ, ਜਿੱਤੂ ਤਾਂ ਅਸਲ ਤਾਂ।
ਨਹੀਂ, ਹਵਾ ਕਿਹਦੀ, ਕਿਹੜੀ ਜੀ, ਜੀ, ਜੀ।
ਹਵਾ ਤਾਂ ਕਾਂਗਰਸ ਦੀ ਵੱਧ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਜਿਵੇਂ ਬਾਈ ਜੀ ਦੱਸਿਆ ਵੀ ਵੋਟਾਂ ਆ ਗਈਆਂ, ਕਿਹੜੀ ਪਾਰਟੀ ਦਾ ਤੁਸੀਂ ਦੇਖ ਰਹੇ ਹੋ ਪਿੰਡਾਂ ਦੇ ਵਿੱਚ?
ਪਾਰਟੀ ਦਾ ਕਾਂਗਰਸ ਤੇ ਬਾਠ ਸਾਹਿਬ ਦਾ ਚੱਲਦਾ ਜ਼ੋਰ। ਠੀਕ ਹੈ ਨਾ?
ਬਾਕੀ ਕੋਈ ਵੀ ਲਿਸਟ 'ਚ ਨਹੀਂ ਹੈਗਾ?
ਕੈਂਡੀਡੇਟ ਸਾਰੇ ਆ ਰਹੇ ਨੇ। ਪਰ ਸਾਡਾ ਕਿਹੜਾ ਮੇਨ ਮੁੱਦਾ ਪੰਜਾਬ ਦਾ ਤੇ ਸਾਡੇ ਪਿੰਡਾਂ ਦਾ, ਇਹ ਮੁੱਦਾ ਨਸ਼ੇ ਦਾ। ਜਿਹੜਾ ਸਾਡਾ ਪ੍ਰਧਾਨ ਮੁੱਖ ਮੰਤਰੀ ਹੈ, ਉਹ ਜਦੋਂ ਖੁਦ ਆਪ ਨਸ਼ਾ ਕਰਦਾ, ਸਾਡਾ ਨਸ਼ਾ ਬੰਦ ਨਹੀਂ ਹੁੰਦਾ। ਕਿਉਂਕਿ ਜੇ ਅਸੀਂ ਅੱਜ ਲਾਈਏ ਤਾਂ ਜਿਹੜੇ ਅਸੀਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਜਿੰਨਾ ਸਾਡਾ ਨੌਜਵਾਨ ਵਰਗ ਹੈ ਜਾਂ ਆਉਣ ਵਾਲੀ ਜਨਰੇਸ਼ਨ ਹੈ, ਉਹ ਅੱਜ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਘੁਸੀ ਹੋਈ ਹੈ।
ਨਹੀਂ, ਜਦੋਂ ਮੁੱਖ ਮੰਤਰੀ ਸਾਹਿਬ ਬਣੇ ਨੇ, ਉਹਨਾਂ ਨੇ ਪਹਿਲੀ ਮੰਗ ਇਹੀ ਰੱਖੀ ਸੀ ਵੀ ਆਉਣ ਸਾਰ ਨਸ਼ਾ ਬੰਦ ਕਰਾਂਗੇ।
ਮੁੱਖ ਮੰਤਰੀ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇੱਕ ਹਫ਼ਤੇ ਵਿੱਚ ਵਿੱਚ ਅਸੀਂ ਨਸ਼ਾ ਬੰਦ ਕਰ ਦਿਆਂਗੇ ਪੰਜਾਬ ਦੇ ਵਿੱਚੋਂ। ਪਰ 2.5 ਸਾਲ ਪੂਰੇ ਹੋ ਗਏ ਇਹ ਸਰਕਾਰ ਦੇ, ਨਾ ਤਾਂ ਇਹ ਨਸ਼ਾ ਬੰਦ ਕੀਤਾ ਹੈ, ਲਗਾ ਨਸ਼ਾ ਦੁੱਗਣਾ ਹੋਰ ਆ ਚੁੱਕਾ ਹੈ। ਜਦੋਂ ਸਾਡਾ ਮੁੱਖ ਮੰਤਰੀ ਆਪ ਹੀ ਨਸ਼ੇ ਦੇ ਵਿੱਚ ਗਲਤਾਨ ਹੈ, ਤਾਂ ਸਾਡੇ ਨੌਜਵਾਨ ਪੀੜ੍ਹੀ ਨੂੰ
ਕਾਰਨ ਕੀ ਹੈ ਨਸ਼ਾ ਵਧਣ ਦਾ?
ਸਾਡੀ ਅੱਜ ਇਹ ਸਰਕਾਰ ਹੈ, ਸਰਕਾਰ ਦਾ ਸਭ ਕੁਝ ਲੈਣ ਦੇਣਾ ਹੈ। ਜਿਹੜੇ ਸਰਕਾਰ ਦੇ ਬੜੇ ਬੜੇ ਮੰਤਰੀ ਨੇ, ਉਹ ਲਿਆ ਰਹੇ ਨੇ, ਸਾਡੇ ਨੌਜਵਾਨਾਂ ਨੂੰ ਖਵਾ ਰਹੇ ਨੇ।
ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਮਪੀ ਹੁੰਦੇ ਸੀ, ਉਹ ਬਲੇਮ ਕਰਦੇ ਹੁੰਦੇ ਸੀ ਵੀ ਸਰਕਾਰਾਂ ਹੀ ਨਸ਼ਾ ਵਿਕਾਉਂਦੀਆਂ ਨੇ। ਹੁਣ ਮਤਲਬ ਕਿ ਕਹਿਣ ਦਾ ਮਤਲਬ ਹੁਣ ਉਹਨਾਂ ਦੀ ਸਰਕਾਰ ਆ, ਉਹ ਵਿਕਾ ਰਹੇ ਨੇ।
ਉਦੋਂ ਕਹਿਣ ਦਾ ਮਕਸਦ ਸੀ ਵੀ ਸਰਕਾਰਾਂ ਵਿਕਾਉਂਦੀਆਂ ਨੇ, ਹੁਣ ਸਰਕਾਰ ਇਹਨਾਂ ਦੀ ਆਪ ਹੀ ਆ, ਹੁਣ ਆਪ ਵਿਕਾ ਰਹੇ ਨੇ ਇਹ। ਸਾਡਾ ਮੇਨ ਮੁੱਦਾ ਤਾਂ ਇਹੀ ਹੈ, ਸਰਕਾਰ ਕਿਸੇ ਦੀ ਕੋਈ ਮਰਜ਼ੀ ਐਮਐਲਏ ਜਿੱਤੇ, ਕਾਂਗਰਸ ਜਿੱਤੇ, ਆਮ ਆਦਮੀ ਪਾਰਟੀ ਜਿੱਤੇ, ਚਾਹੇ ਬਾਠ ਸਾਹਿਬ ਜਿੱਤਣ, ਚਾਹੇ ਜਿੱਤੇ ਭਾਜਪਾ, ਸਾਨੂੰ ਇਹਦੇ ਪਿੱਛੇ ਨਹੀਂ ਛੱਡਦਾ, ਨਸ਼ਾ ਬੰਦ ਹੋਣਾ ਚਾਹੀਦਾ ਹੈ। ਸਾਨੂੰ ਕੱਲ ਇਹ ਮੇਨ ਮੁੱਦਾ ਜੋ ਸਾਡਾ ਹੈ, ਸਾਨੂੰ ਜੇ ਅੱਜ ਕੋਈ ਦੁਖੀ ਹੈ ਤਾਂ ਕਿਸਾਨ ਵੀ ਨਸ਼ੇ ਕਾਰਨ ਦੁਖੀ ਹੈ, ਕਿਉਂਕਿ ਜੋ ਨਸ਼ਾ ਹੈ, ਨਸ਼ਾ ਮੇਨ ਜੜ੍ਹ ਨਸ਼ਾ ਹੈ ਕਿਸਾਨੀ ਦੀ ਵੀ। ਜੇਕਰ ਕਿਸੇ ਨੂੰ ਕੋਈ ਚੀਜ਼ ਨਹੀਂ ਮਿਲ ਰਹੀ, ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਨਸ਼ਾ ਕਰਦਾ ਹੈ ਤਾਂ ਲੁੱਟ ਖੋਹ ਆ, ਜੇ ਲੁੱਟ ਖੋਹ ਆ ਤਾਂ ਮਾਰ ਕੁਟਾਈ ਹੈ। ਇਹੀ ਕਾਰਨ ਹੈ ਸਾਡਾ ਕੋਲ ਜਿਹੜਾ ਮੇਨ ਮੁੱਦਾ ਹੈ, ਸਾਡਾ ਮੇਨ ਮੁੱਦਾ ਸਾਡੇ ਪਿੰਡ ਵਾਸੀਆਂ ਦਾ ਵੀ ਤੇ ਪੰਜਾਬ ਦੇ ਮੇਨ ਮੁੱਦਾ ਇਹੀ ਹੈ ਵੀ ਸਾਡਾ ਨਸ਼ਾ ਬੰਦ ਹੋਣਾ ਚਾਹੀਦਾ।
ਜਦੋਂ ਪਿਛਲੀ ਵਾਰ ਵੋਟਾਂ ਪਈਆਂ ਨੇ, ਹਾਂਜੀ, ਉਦੋਂ ਕਿਹੜੀ ਪਾਰਟੀ ਨੂੰ ਵੋਟ ਪਾਈ ਸੀ ਤੁਸੀਂ?
ਅਸੀਂ ਉਦੋਂ ਪਾਰਟੀ ਕਾਂਗਰਸ ਨੂੰ ਵੋਟ ਪਾਈ ਸੀ ਅਸੀਂ। ਤਾਂ ਪਰ ਸਾਡੀ ਇਹ ਬਦਨਸੀਬੀ ਇਹ ਰਹਿ ਗਈ ਕਿ ਜੇ ਸਰਕਾਰ ਪਾਈ, ਇਹਨੇ ਕੀ ਲਾਹਨਤ ਪਾਈ ਲੋਕਾਂ ਨੂੰ, ਇਹਨੇ ਬੀਬੀਆਂ ਨੂੰ ਇਹ ਕਹਿ ਕੇ ਵੋਟ ਪਾਈ ਤਾਂ ਬਹੁਮਤ ਲੈ ਗਏ ਵੀ ਤੁਹਾਡੇ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ। ਕੀ ਪਾਵਾਂਗੇ ਖਾਤਾ? ਇਹਨਾਂ ਨੇ ਆਧਾਰ ਕਾਰਡ ਲੈ ਲਏ, ਆਧਾਰ ਕਾਰਡ ਲੈ ਕੇ ਮਾਈਆਂ ਨੇ ਦੇ ਤੇ ਵੀ ਆਪਾਂ ਨੂੰ ਆ ਗਿਆ ਹਜ਼ਾਰ ਹਜ਼ਾਰ ਰੁਪਇਆ, ਤਾਂ ਉਹਦੇ ਕਾਰਨ ਇਹ ਜਿੱਤੇ ਨੇ। ਇਸੇ ਕਾਰਨ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਮੇਨ ਮੁੱਦਾ ਹੈ ਤਾਂ ਉਹ ਮੁੱਦਾ ਸਾਡਾ ਆਪਣਾ ਨਸ਼ੇ ਦਾ ਹੈ। ਸਾਡਾ ਜੇ ਪੰਜਾਬ ਦੇ ਨਸ਼ਾ ਖਤਮ ਹੋਊ ਤਾਂ ਅਸੀਂ ਆਪ ਹੀ ਤਰੱਕੀ ਕਰਨਗੇ ਲੋਕ ਇਹ।
ਪਿੰਡ ਦੇ ਲੋਕਾਂ ਦੀ ਮੰਗ ਆ ਗਈ ਵੀ ਸਾਨੂੰ ਉਹ ਪਾਰਟੀ ਦਾ ਉਮੀਦਵਾਰ ਚਾਹੀਦਾ ਜੋ ਨਸ਼ੇ ਤੇ ਕੰਟਰੋਲ ਕਰ ਸਕੇ। ਮੌਜੂਦਾ ਸਰਕਾਰ ਭਗਵੰਤ ਸਿੰਘ ਮਾਨ ਜੀ ਨੇ, ਜਦੋਂ ਉਹਨਾਂ ਦੀ ਸਰਕਾਰ ਬਣੀ, ਉਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੇ ਤੇ ਮਾਤਾਵਾਂ ਨੂੰ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਤੇ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਵਾਵਾਂਗੇ। ਪਰ ਮੌਜੂਦਾ ਸਰਕਾਰ ਤੋਂ ਇਹਨਾਂ ਸਾਰੇ ਫੈਸਲਿਆਂ ਤੇ ਕੋਈ ਫੈਸਲੇ ਤੇ ਖਰੇ ਨਹੀਂ ਉਤਰ ਪਾ ਰਹੇ। ਤੇ ਆਓ ਮਿਲਦੇ ਆਪਾਂ ਅਗਲੇ ਟੌਪਿਕ ਦੇ ਨਾਲ।